ਸਤਨਾਮ ਵਾਹਿਗੁਰੂ। ਇਹਦਾ ਚਾਨਣੀ ਚੂਣਨੀ ਲਾਤੀ ਦੇ ਲਾ, ਤੇਰੇ ਆਉਣ ਦੀ ਖੁਸ਼ੀ 'ਚ ਟੈਂਟ ਲਾਤਾ ਸੀ।
ਵਧੀਆ ਵਾ।
ਹਾਂ ਵੀ ਕਰਮਜੀਤ ਕੰਮੋਂ ਨੇ ਹਾਂ ਵਾਹ ਜੀ ਵਾਹ,
ਸਾਡੇ ਭਰਾ ਦਾ ਵਿਆਹ ਹੋਣਾ ਵੀ ਸਾਡੇ ਗੋਡੇ ਗੋਡੇ ਚਾ।
ਮੌਸਮ ਵੀ ਘੈਂਟ ਆ।
ਮੌਸਮ ਵੀ ਔਸਮ ਆ, ਇਹ ਵੀ ਪਤਾ ਚਾਨਣੀਆਂ ਡਾ ਵੀ ਸਕਦਾ। ਆਓ ਬੱਲੇ, ਨਾਨਕੇ ਦਾ ਨੰਬਰ ਲਾ ਗਏ ਅੱਜ, ਨਾਨਕੇ ਦਾ ਨੰਬਰ ਲਾ ਗਏ ਅੱਜ ਪਹਿਲਾਂ ਹੀ। ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੈ
ਹਾਂਜੀ, ਸਤਿ ਸ੍ਰੀ ਅਕਾਲ ਜੀ।
ਕਰਮਜੀਤ ਕੰਮੋ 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 ਕੰਮੋ।
ਹਾਂ ਠੀਕ ਆ, ਠੀਕ ਆ, ਠੀਕ ਆ।
ਕਰਮਜੀਤ ਕੰਮੋ ਹੀ ਕਿਹਾ ਫਿਰ। ਸਤਿ ਸ੍ਰੀ ਅਕਾਲ।
ਆਪ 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 ਮੈਨੂੰ ਕਿਹਨੂੰ ਆ?
ਬਿੱਲੋ ਬਿੱਲੋ ਬਿੱਲੋ। ਨਹੀਂ ਨਹੀਂ, ਡੀਲਰ ਆ ਇਹ, ਇਹ ਡੀਲਰ ਆ।
ਕੌਣ ਡੀਲਰ?
ਏਸੀ ਏਸੀ ਲਵਾਉਣਾ ਹੋਇਆ ਤਾਂ ਦੱਸ ਦੇ, ਵਧੀਆ ਕੰਪਨੀ ਦੇ ਚੱਕਾ ਕੇ ਦਊ ਇਹ।
ਨਾ ਵੀ ਭਰਾਵਾ, ਅਸੀਂ ਲਵਾਉਣੇ ਖਾਤੇ ਦੇ ਘਰ ਆ ਨਾ, ਇਹ ਤਾਂ ਖਾਤੇ ਦੇ ਘਰ ਮਾਂ ਕੀ ਚੱਕੀ ਫਿਰਦੀ ਆ, ਆਹ ਕੀ ਚੱਕੀ ਫਿਰਦੀ ਆ।
ਕਿਵੇਂ ਜਹਣੇ? ਹਾਂ ਹੈ, ਇਹਦਾ ਚਾਨਣੀ ਚੂਣਨੀ ਲਾਤੀ ਦੇ ਲਾ, ਤੇਰੇ ਆਉਣ ਦੀ ਖੁਸ਼ੀ ਚ ਟੈਂਟ ਲਾਤਾ ਸੀ।
ਵਧੀਆ ਵਾ।
ਹਾਂ ਵੀ ਕਰਮਜੀਤ ਕੰਮੋਂ ਨੇ।
ਸਾਡੇ ਭਰਾ ਦਾ ਵਿਆਹ ਹੋਣਾ ਵੀ ਸਾਡੇ ਗੋਡੇ ਗੋਡੇ ਚਾ
ਹਾਂ ਵਾਹ ਜੀ ਵਾਹ, ਗੋਡੇ ਕਿੱਥੇ ਆ?
ਆ ਦੇ ਆ ਸੱਟ ਹੈ ਚ
ਚਾ ਕਿੱਥੇ ਆ ਗੋਡੇ?
ਅਰੇ ਕਰੇਗਾ ਗੋਡੇ ਗੋਡੇ ਚਾ ਵੇ ਵੀਰ ਲਾੜ ਪਤਾ ਬੋਲ ਗੋਡੇ ਗੋਡੇ ਕਾ ਵੇ ਵੀਰ ਲਾੜ ਲਿਆ ਵੇ ਤੇਰੇ ਵਿਆਹ ਦਾ ਚਾਅ।
ਚੱਲ ਹਾਂ ਜਾਣਾ ਹੈ ਤਾਂ ਨਾ ਹੈ ਤਾਂ ਸਫਾਈ ਕਰਦੇ ਸੀ ਬਾਹਰਲੇ ਘਰੇ, ਹੁਣੀ ਵਿਹਲੇ ਹੋਏ ਆ। ਹਾਂ ਆ ਮਾਂ ਤੇ ਧੀ ਨੂੰ ਇੱਕ ਹੀ ਬੋਲੀ ਆਉਂਦੀ ਆ, ਉਹੀ ਉਹ ਚੱਕ ਲੈਂਦੀ ਆ, ਉਹੀ ਉਹ ਬੋਲੀ ਚੱਕ ਲੈਂਦੀ ਆ, ਉਹ ਕਰਦੇ ਗੋਡੇ ਗੋਡੇ ਘਾਹ ਵੇ ਪੁੱਤ ਲਾੜ ਲਿਆ।
ਸਾਨੂੰ ਤਾਂ ਇਹੀ ਆਉਂਦੀ ਆ ਆ ਮਾਂ ਨੀ ਆਉਂਦੀ, ਉਹ ਮਾਂ ਪੁੱਤਾਂ ਨੇ ਹੁੰਦੇ ਆਏ ਆ। ਲੈ ਫੇਰਾ ਫਿਰ ਵੀ ਜੇ ਬੋਲਾਂ ਤੇ ਰਹਿਣ ਤੈਨੂੰ ਆਈ ਆ, ਉਹਨੂੰ ਅਕਲ ਨਹੀਂ ਹੈਗੀ ਆ ਨਾ।
ਹਾਂ ਕਿਵੇਂ ਵੱਢ ਦਿੰਦਾ ਐ ਟਾਕਾ ਲਾ ਕੇ
ਹਾਂ, ਟੱਕ ਲਾ ਲਾ ਕੇ ਟੱਕ ਲਾ ਲਾ
ਹੈ। ਉਹ ਹਜੇ ਗ- ਉਹਨੂੰ ਬੋਲੀ ਨਹੀਂ ਆਉਂਦੀ ਅੱਜ ਹਜੇ, ਉਹ ਦੁੱਧ ਦੁੱਧ ਸਾਂਭਦੀ ਆਪਦੀ, ਉਹ ਕਰਦੀ ਆ ਕੰਮ, ਨਿਮੇੜ ਰਹੀ ਆ ਕੰਮ, ਫਿਨਿਸ਼।
ਟੱਕ ਨਹੀਂ ਆਉਂਦੀ। ਕੀ ਅੱਗੇ ਜਾਂਦਾ ਵੀ ਇਹੋ ਜਿਹੀ ਪਾਉਂਦੇ ਨੇ ਵਿਆਹ ਦੇ ਕੋਲ ਐਂ ਪਾਉਂਦੇ ਆ ਹਨਾ।
ਬਾਬਾ ਦਾ ਗਿਆ ਕਿਹੜੀ ਪਾ ਤਾਂ ਸੀ, ਚੱਜ ਦੀ ਪਾ ਕੋਈ ਯਾਰ।
ਇਹਨੂੰ ਅਕਲ ਨਹੀਂ ਹੈਗੀ ਨਾ, ਹਨਾ, ਇਹਨੂੰ ਅਕਲ ਨਹੀਂ ਹੈਗੀ ਨਾ।
ਇਦੋਂ ਬਾਅਦ ਤਾਂ ਤੁਹਾਡੇ ਕਮੈਂਟਾਂ 'ਚ ਬ- ਭੈਣ ਹੋਣਗਾ, ਕੋਈ ਕੋਈ ਬੋਲੀ ਪਾਉਂਦੀ ਆ, ਕੋਈ ਕੋਈ ਪਾ ਦਿੰਦੀ ਆ।
ਹਾਂ, ਕੋਈ ਨੀ, ਜਦੋਂ ਭੈਣ ਨਾਲ ਕਮੈਂਟ ਕਰਨਗੇ ਉਸ ਜਵਾਬ ਦਿਆ ਕਰਾਂਗੇ ਵੀ ਆਏਂ ਆਏਂ ਬੋਲਣਾ ਚਾਹੀਦਾ ਹਨਾ ਵੀ, ਹਨਾ ਵੀ ਮਾਂ।
ਹਾਏ ਹਾਏ, ਪਰ ਪਾ ਤਾਂ ਸੀ ਇੱਕ ਅੱਧੀ। ਹੁਣ ਰੋਟੀ ਖਾਣਾ ਹੈ ਇੱਥੇ,
ਅੱਜ ਤਾਂ ਖਾ ਕੇ ਆਏ ਆ।
ਫੇਰ ਤਾਂ ਵੀ ਸ਼ੁਕਰ ਆਇਆ।
ਵੀ ਕੰਪਨੀ ਹੁੰਦੀ ਆ ਬੁਖਾਰ ਆ।
ਫਿਰ ਇੱਥੇ ਕੀ ਅੰਦਰ ਬੈਠੋ ਯਾਰ, ਐਵੇਂ ਰੋਟੀ ਰਸੋਈ 'ਚ ਕੀ ਕਰਨਾ?
ਆਏ ਇਹ ਨਾ ਲੈ ਕੇ ਨੀ ਜਾਂਦਾ, ਮੈਂ ਕਮਾਲ ਪੇ ਦਿਖਾ ਲਿਆ ਮੈਂ ਲੱਤ
ਲੈ ਕਦੇ ਤੈਨੂੰ ਕਹਿੰਦਾ ਛੱਲੇ ਪਵਾ ਲਿਆ, ਇਹ ਤੇਰੇ ਛੱਲੇ ਵੀ ਪਵਾ ਲਿਆਂਦੇ, ਤੂੰ ਕੋਈ ਥਾਂ ਤਾਂ ਛੱਡਿਆ ਨਹੀਂ।
ਹਨਾ। ਮੇਰੇ ਲੱਤ ਚੀਜ਼ ਬਹੁਤ ਪੈਂਦੀ ਹੈ। ਛੱਡ ਜੇ ਆਰਾਮ ਨਹੀਂ ਹੋਇਆ ਥਾਂ ਛੱਡਣਾ ਵਾ।
ਹੂੰ ਨਾਲੇ ਕਹਿੰਦੀ ਉਦੋਂ ਤਾਂ ਮੈਨੂੰ ਕਹਿੰਦੀ ਰਾਮ ਆ ਛੱਲਿਆਂ ਨਾਲ।
ਆਹ ਰੱਖ ਕੇ ਆਪੇ ਆ ਫੇਰ ਲੱਗ ਗਈ, ਫੇਰ ਚੀਜ਼ ਪੈਣ ਲੱਗ ਗਈ। ਮੈਂ ਤਾਂ ਜਲਾ ਕੇ ਮਾਰੇ,
ਵਧ ਗਿਆ ਵਧ ਗਿਆ ਵਧ ਗਿਆ, ਐਵੇਂ ਕੋਈ ਫਾਇਦਾ ਤਾਂ ਹੈ ਨਹੀਂ।
ਮੈਂ ਤਾਂ ਲਾ ਕੇ ਮਾਰੇ ਮੈਂ ਤਾਂ ਨਹੀਂ ਵੇਖੀ
ਆ ਉਹਨੇ ਵੀ ਲਾ ਕੇ ਮਾਰੇ, ਮੰਮੀ ਨੇ ਵੀ, ਉਹਨੇ ਬਹੁਤ ਟਾਈਮ ਦੇ ਮਾਰੇ ਆ।
ਹੈ ਮੇਰੇ ਤਾਂ ਸੁਮਨ ਨੇ ਲਾ ਕੇ। ਮੈਂ ਤਾਂ।
ਉਹ ਚਾਹੇ ਉਂਗਲਾਂ ਵਢਾਉਣੀਆਂ ਪੈਣ ਬਾਅਦ ਚ। ਉਹ ਕਿਸੇ ਨੂੰ ਫਰਕ ਪੈ ਜਾਂਦਾ, ਕਿਸੇ ਨੂੰ ਨਹੀਂ ਪੈਂਦਾ ਯਾਰ। ਹਾਂ, ਕੀ ਕਰਦੀ ਆ ਮੰਮੀ? ਕੀ ਕਰਦੀ ਆ?
ਜਾਗ ਲਾਉਣੀ ਹੈ ਦਹੀਂ ਨੂੰ।
ਜਾਗ? ਫਿਰ ਇਹਦਾ ਜਾਗ ਲਾਦਾ ਤਾਂ ਇਹਨੇ ਸੌਣਾ ਨਹੀਂ, ਫਿਰ ਜਾਗਦਾ ਹੀ ਰਹੂ। ਡੀਲਰ।
ਢਾਈਆਂ ਨੀ ਅੱਜ ਘਰ।
ਭਾਬੀ, ਮੈਂਗਲ ਵੀਰ ਦਾ ਕਦੋਂ ਆ ਜਨਮ?
ਵੇ ਮੈਂ ਕੱਟ ਦੇ।
ਪਤਾ ਹੀ ਨਹੀਂ, ਪਤਾ ਹੀ ਨਹੀਂ। ਰੂਪਲੇ, ਪਤਾ ਤੈਨੂੰ ਤੇਰੇ ਡੈਡੀ ਦਾ ਜਨਮ ਕਦੋਂ? ਇੱਕ ਜੂਨ ਨੂੰ। ਕਿੰਨੇ ਸੰਨ ਚ?
ਸਾਨੂੰ ਨਹੀਂ ਪਤਾ।
ਭਾਬੀ ਨੂੰ ਪਤਾ ਹੋਊ ਕਿੰਨੇ ਸਾਲ।
ਮੈਨੂੰ ਨੀ ਪਤਾ ਮੈਂ ਮੈਂ ਆਪਦੇ ਘਰ ਵਾਲੇ ਦਾ ਕਾਹਤੋਂ ਬਰਥਡੇ ਦੱਸਾਂ?
ਭਾਬੀ, ਤੇਰਾ ਕਦੋਂ ਆ? ਤੇਰਾ ਕਦੋਂ ਆ?
ਮੇਰਾ ਵੀ ਪਤਾ ਨਹੀਂ, ਮੈਨੂੰ ਤਾਂ ਆਪ।
ਇਹਦਾ ਹੋ ਗਈ ਉਮਰ ਦਾ ਬਵੰਜਾ ਤਰਵੰਜਾ ਸਾਲ ਲੱਗਿਆ ਹੋਣਾ।
ਨਹੀਂ, ਉਹ ਜਥੇਬੰਦੀਆਂ ਜਿਹੀਆਂ ਨੂੰ ਸੱਦ ਲੂੰ, ਦੇਖ।
ਕਿਹੜੀਆਂ ਨੂੰ?
ਉਹ ਜਿਹੜੀ ਆਉਂਦੀਆਂ ਪਾਈ ਉਹ ਉਹ ਲਿੰਕ ਹੋਊਗਾ ਤੇਰਾ।
ਉਹ ਉਹ ਦੇ ਉਹਨਾਂ ਨਾਲ ਲਿੰਕ ਆ, ਉਹਨਾਂ ਨਾਲ ਲਿੰਕ ਆ।
ਮੈਂ ਕਹੂੰ ਭਾਈ ਵੀਡੀਓ ਬਣਾਉਣਾ ਨਹੀਂ ਹਟਦਾ।
ਹਾਂ, ਉਧਰ ਲਿੰਕ ਆ ਇਹਦੇ।
ਅੰਮ੍ਰਿਤਪਾਲ ਮਹਿਰੋਂ।
ਉਹ ਭਾਬੀ ਸਾਡੇ ਤੁਸੀਂ ਵੀ ਬੁਟੀਕ ਦਾ ਕੰਮ ਸ਼ੁਰੂ ਕਰ ਲਿਆ?
ਆਹੋ, ਮੈਂ ਵੀ ਕਰ ਲਿਆ ਉਹਦਾ।
ਕੀ ਨਾਂ ਉਹਦਾ ਬੁਟੀਕ ਦਾ ਤੁਹਾਡੀ ਦਾ?
ਬੁਟੀਕ ਦਾ ਨਾਂ ਤਾਂ ਮੈਨੂੰ ਪਤਾ ਨਹੀਂ।
ਲਾ ਰੂਪਲੇ, ਕੀ ਨਾਂ ਰੱਖਿਆ ਬੁਟੀਕ ਦਾ?
ਨਾ, ਹਜੇ ਰੱਖਿਆ ਨਹੀਂ, ਰੱਖਾਂਗੇ ਹੁਣ ਸੋਚ ਕੇ।
ਲਾ ਉਹੀ ਫਿਰ ਸਟੇਟਸ ਜੇ ਪਾਈ ਜਾਂਦੀਆਂ ਰਹਿਣਗੀਆਂ। ਹੈ ਭਾਬੀ, ਕਿੱਥੋਂ ਸ਼ੁਰੂ ਹੋ ਜਾਂਦਾ ਤੁਹਾਡੇ ਸੂਟ? ਦੱਸ, ਫੇਰ ਹੀ ਲੈਣਗੇ ਲੋਕ। ਲਾ ਹੈ?
ਹਜ਼ਾਰ ਹਜ਼ਾਰ ਤੋਂ। ਹਜ਼ਾਰ ਤੋਂ।
ਮੈਂ ਕਦੇ ਕਹਿੰਦੀ ਦਸ ਹਜ਼ਾਰ ਤੋਂ ਭੁਲੇਖਾ ਖਾ ਗਿਆ।
ਵੇ ਨਹੀਂ, ਆਪਣੇ ਤਾਂ ਹਜ਼ਾਰ ਵਾਲੀ ਆ।
ਬਾ ਠੀਕ ਆ। ਉਹ ਬੁਟੀਕ ਦਾ ਨਾਂ ਤਾਂ ਦੱਸੋ, ਸੂਟ ਤਾਂ ਸੋਹਣੇ ਹੁੰਦਾ, ਮੈਂ ਦੇਖਦਾ ਨਾ ਸਟੇਟਸ ਪਾਈ।
ਬੁਟੀਕ ਆਪਾਂ ਧਰ ਲਾਂਗੇ, ਕੋਈ ਨਹੀਂ, ਆਪ ਦਾ ਹੀ ਨਾਂ ਆਪਾਂ ਸੋਚ ਕੇ ਧਰ
ਉੱਠੋ ਸੰਗਤੋ, ਅੱਠ ਸੌਂਦੀਆਂ ਨਹੀਂ ਸਾਰੀ ਸਾਰੀ ਰਾਤ। ਉੱਠੋ ਕਹਾਂ, ਬਾਬਾ ਜੀ ਆ ਗਏ। ਇਧਰੋਂ ਬਾਬਾ ਜੀ ਸਿਰ ਸਿੱਟੀ ਪਏ ਆ। ਬਾਬਾ ਜੀ ਦੇ ਬਲੱਡ ਵੱਧ ਗਿਆ ਇੱਧਰ। ਡਰਾਉਣ ਲੱਗ ਗਿਆ ਅੱਜ ਰੱਬ ਦਾ, ਡਰਾਉਣ ਲੱਗ ਗਿਆ ਅੱਜ। ਆਹ ਦੇ ਗੱਜਣ ਲੱਗ ਗਿਆ ਵੀ। ਕਿੱਧਰੋਂ ਆਈਆਂ ਤੁਸੀਂ ਤੜਕੇ ਤੜਕੇ? ਕੀ ਹੋ ਗਿਆ? ਬਲੱਡ ਵੱਧ ਗਿਆ ਅੱਜ। ਪਕੌੜਿਆਂ ਨੂੰ ਫੇਰ ਦੇਖੀ ਜਾਈ ਇਹਨੇ, ਪਿੰਨੀ ਦੇਖੀ ਹਵਾ ਦਵਾ ਦੇਣੀ ਆ ਪਕੌੜਿਆਂ ਨੂੰ ਇਹਨੇ, ਚਾਹੇ ਜਿੰਨਾ ਮਰਜ਼ੀ ਬਲੱਡ ਵਧਿਆ।
ਉਹ ਇਹ ਬਲੱਡ ਪਤਾ ਕਾਹਤੋਂ ਵਧਿਆ?
ਹਾਂ
ਇੱਧਰ ਦਾ ਧੋਣ ਵਾਲਾ ਸੀ ਝਾੜੂ ਨਾਲ
ਆ ਮੰਨ ਲਾ ਤਾਂ ਰੱਬ ਰੱਬ ਵੀ ਧੋਊ ਅੱਜ ਤਾਂ।
ਹੈ।
ਚਾਣਨੀਆਂ ਚੂਣੀਆਂ ਨਾ ਚੱਕ ਦੇ ਜਿਹੜੀਆਂ ਲਾਈਆਂ ਵੇ ਆ।
ਜਿਹੜੇ ਹਿਸਾਬ ਨਾਲ ਇਹਦੇ ਢਿੱਡ 'ਚ ਗੜਬੜੀ ਜੀ ਹੁੰਦੀ ਹੈ ਨਾ।
ਬੱਟਾ ਵਾਲਾ
ਉਹ ਇਦਾਂ ਰਹਿਣ ਦਿਓ, ਵਾਈਪਰ ਨਾਲ ਹੁਣ ਤੇ ਮਿੱਟੀ ਕੱਢ ਕੇ ਉੱਤੋਂ ਬਸ ਉਹ ਕਰ ਦੋ। ਇਹ ਆਉਂਦਾ ਪਾਣੀ ਹੋਰ ਇੱਥੇ ਨੂੰ?
ਪਾਣੀ ਥੋੜਾ ਥੋੜਾ ਤਾਂ ਆਉਂਦਾ।
ਉਹ ਝਾੜੂ ਜਿਹਾ ਨਾ ਲਾ ਦੀ।
ਆਹੋ, ਲਿਆ ਮਾਰ ਉਹਦੇ ਨੂੰ।
ਇੰਨਾ ਕੀ ਆਊ?
ਬਹੁਤ ਆ ਜਾਣਾ ਮਾੜਾ ਹੋਰ ਕੁਛ ਹੁਣ।
ਮੈਂ ਕਿਹਾ ਉਧਰੋਂ ਲੈ ਨਾ ਜਾਵੇ।
ਲਾਈ ਮਾਰੀ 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 ਮਾੜਾ ਜਿਹਾ।
ਬਾਲਟੀ ਚੱਕ ਲੈ ਫਿਰ ਓਏ
ਇਹ ਤੇ ਹੱਥ ਨੂੰ ਬਾਲਟੀ ਭਰ ਲਿਆ ਹੋਇਆ। ਵਾਹ ਜੀ ਵਾਹ, ਮੌਸਮ ਵੀ ਔਸਮ ਆ, ਇਹ ਵੀ ਪਤਾ ਚਾਣਨੀਆਂ ਡਾ ਵੀ ਸਕਦਾ।
ਮੌਸਮ ਵੀ ਘੈਂਟ ਆ। ਇੱਧਰ ਵੀ ਲਵਾ ਦਿੰਦੇ ਇੱਕ ਜਾਣੇ ਨੂੰ।
ਕਿੱਥੇ? ਇੱਧਰ ਕੋਈ ਨਾ, ਖੁੱਲ ਬਾਹਰ ਹੀ ਰੱਖਿਆ ਆਪਾਂ। ਇੱਥੇ ਬਾਬਾ ਜੀ ਕਰਨਗੇ ਕੀਰਤਨ ਤੇ ਚਾਣਨੀਆਂ ਚੂਣੀਆਂ ਕੱਲ ਲਾ ਗਏ ਸੀਗੇ ਸਾਰੀਆਂ।
ਮੈਨੂੰ ਤੂੰ ਬੱਦਲ ਦੇਖ ਕੇ ਦੱਸ ਮੈਂ ਜਾ ਕੇ ਗੱਡੀ ਤੋਂ।
ਬਹੁਤ ਮੌਸਮ ਵਧੀਆ ਕੀਤਾ ਰੱਬ ਨੇ। ਇਹ ਵੀ ਨਹੀਂ ਪਤਾ, ਇਹ ਵੀ ਪਤਾ ਅੱਜ ਚਾਣੀ ਵਾਲੇ ਪਕੌੜੇ ਖਾਵੋ ਤੁਸੀਂ।
ਉਹ ਚਾਹ ਵਾਲੀ ਨੂੰ ਛੱਡ, ਮੈਂ ਕਿਹਾ ਬੱਦਲ ਦੇਖ ਕੇ ਦੱਸ ਵੀ ਧੋਵਾਂ ਗੱਡੀ ਜਾ ਕੇ ਕਰਾਂ।
ਇਹਦਾ ਲੰਘ ਜਾਣਾ ਗਿਆਰਾਂ ਵਜੇ ਨੂੰ, ਕੋਈ ਪਰਵਾਹ ਨਹੀਂ, ਬਾਬੇ ਨੇ ਆਪੇ ਹੀ ਚੱਕ ਦੇਣਾ ਸਾਰਾ ਕੁਝ। ਤੂੰ ਪਾਣੀ ਮਾਰ ਦੇ ਗੱਡੀ ਤੇ, ਪਾਣੀ ਮਾਰ ਦੇ, ਸਹੀ ਗੱਲ ਆ।
ਆ ਫਿਰ ਮੈਂ ਗੱਡੀ ਧੋ ਕੇ ਖੜਾ ਲੈਣਾ ਰਾਤ ਜਾਂ ਪੀਤੇ ਨੂੰ ਨਾ ਕਹਿ ਦਈਏ ਉਹ ਘਰੇ ਹੀ ਆ।
ਧੋ ਦੇ ਧੋ ਦੇ ਗੱਡੀ ਤੋਂ। ਪੀਤੇ ਨੂੰ ਕਹਿ ਦੇ। ਮੈਨੂੰ ਲੱਗਦਾ ਇੱਥੇ ਬਾਬਾ ਜੀ ਨੂੰ ਵੀ ਇੱਧਰਲੀ ਸਾਈਡ ਹੋਣਾ ਪੈਣਾ ਜੇ ਬੱਸ ਅੜਾਊ। ਆ ਗਈਆਂ ਓਏ, ਲੈ ਵੀ ਉਹ ਬਾਬੇ ਦਾ ਉਧਰ ਨੂੰ ਕਰਦੇ ਆ ਸਮਾਨ।
ਜਾਂ ਜੇ ਨਾਲ ਭੇਜ ਦਿੰਦੇ ਆ ਬੰਦਾ ਤੇ ਕੋਈ ਲੈ ਨੂੰ ਭੇਜ ਦਿੰਦੇ ਆ ਜਾਂ ਸਾਡੇ ਚੋਂ ਕਹਿੰਦਾ ਜੂ ਉਹ ਕਹਿੰਦਾ ਵੀ ਬੰਦੇ ਨਹੀਂ, ਉਹ ਕਹਿੰਦਾ ਵੀ ਜੇ ਨਾ ਤਾਂ ਮੀਂਹ ਆ ਗਿਆ, ਉਹ ਕਹਿੰਦਾ ਚੱਲ ਰਹਿਣ ਦੇ ਫਿਰ।
ਬੰਦੇ ਹੈ ਨਹੀਂ ਕਾ ਕੋਈ ਨਾ, ਉਹਨੂੰ ਕਹਾਂ ਵੀ ਮੀਂਹ ਆ ਗਿਆ ਯਾਰ, ਕੋਈ ਗੱਲ ਨਹੀਂ, ਕਲੀ ਨੂੰ ਰਹਿਣ ਦੇਣਾ ਤਾਂ ਧੋਤੀ ਜਾਣੀ ਆ ਕਲੀ ਤਾਂ। ਬਾਰਿਸ਼ ਆ ਗਈ,
ਮੈਂ ਵਾਲਿਆਂ ਨੂੰ ਤਾਂ ਲਾਇਆ ਫੋਨ, ਵੀ ਮੀਂਹ ਆ ਗਿਆ, ਦੇਖਦੇ ਆ ਕੀ ਹਿਸਾਬ ਬਣਦਾ।
ਵਾਹਿਗੁਰੂ ਮਿਹਰ ਕਰਨ। ਸ਼ੱਕ ਬੰਦ ਹੋ ਗਿਆ, ਪੱਠੀ ਬੰਦ ਹੋ ਗਈ। ਕਿ ਕੀਤਾ ਬਾਬਾ ਜੀ?
ਪੱਖੇ ਬੰਦ।
ਆਪੇ ਹੋ ਗਈ। ਬਾਬਾ ਜੀ ਬਣਾ ਦਿਓ ਪ੍ਰਸ਼ਾਦ। ਕਰਤਾ ਤਿਆਰ ਬਾਬਾ ਜੀ? ਬਾਬੇ ਬਣ ਗਈ ਚਾਹ?
ਬਣ ਗਈ, ਬਣ ਗਈ, ਬਣ ਗਈ ਭਾਈ ਚਾਹ।
ਇਹਨੂੰ ਮਗਰ ਪਾਵਾਂ। ਉਹ ਨਹੀਂ, ਇਹਦਾ ਉਹ ਆ,
ਉਧਰ ਦੇਖ ਵਿਚਾਰੀ ਕਿਵੇਂ ਖੜੀ ਆ।
ਇਹਦਾ ਪਕੌੜੇ ਡੀਕਦੀ ਆ, ਪਕੌੜੇ ਡੀਕਦੀ ਆ।
ਹੈ ਹੈਪੀ ਬਿਸਕੁਟ ਖਾ ਲਾ।
ਬਿਸਕੁਟ, ਬਿਸਕੁਟਾਂ ਨਾਲ ਕੀ ਹੋ ਜੂ? ਹੈ ਵੀਰੇ ਲੈ, ਬਿਸਕੁਟਾਂ ਨਾਲ ਬਲੱਡ ਵੱਧਦਾ ਘਟਦਾ ਦੇਖਿਆ ਕਦੇ? ਬਿਸਕੁਟ ਖਾ ਲਾ, ਕਹਿੰਦੀ ਵੱਡੀ ਡਾਕਟਰ ਨਹੀਂ। ਹਾਂ, ਉਹ ਤੈਨੂੰ ਉਦੋਂ ਲੈ ਕੇ ਨਹੀਂ ਗਈਆਂ, ਦੇਖ ਲਾ ਲਿਆ।
ਦੇਖ ਲੈ ਇੰਦਰਜੀਤ ਮੇਰੇ ਨਾਲ ਕਿੰਨਾ ਮਾੜਾ ਇੰਦਰਜੀਤ, ਜੇ ਉਹਦੇ ਹੁੰਦਾ ਨਾ ਉਹਦੇ ਦੇਖ ਦੇਖ ਲੈ ਕਿੰਨੀ ਗਲਤ ਗੱਲ ਆ।
ਹਾਏ ਆਹ ਦੇ ਉਹਨੇ, ਹਾਂ ਆਹ ਦੇ, ਆਹ ਦੇ ਭੱਜ ਗਈ ਲੈ, ਭਜਾਤੀ ਲੈ। ਹੋਰ ਦੇਖ ਲਾ ਹਨਾ।
ਤੂੰ ਵੀ ਨੀ ਬੋਲੀ ਹੈਗੀ ਹੈ।
ਹਾਂ, ਇਹ ਵੀ ਨਹੀਂ ਬੋਲੀ, ਲੈ ਕੇ ਹੀ ਨਹੀਂ ਗਏ ਨਾਲ।
ਹਾਂ, ਮੈਨੂੰ ਸਾਰੀਆਂ ਕਹੀ ਜਾਂਦੀਆਂ ਨੇ, ਕਹਿੰਦੀ ਅਸੀਂ ਹੁੰਦੀਆਂ ਜਾਂਦੀਆਂ ਨਾ।
ਦੀਪਾ ਲਾਉਂਦਾ, ਉਹੀ ਤਾਂ ਗੱਲ ਆ, ਬਾਲੀ ਮਾੜੀ ਕੀਤੀ ਤੇਰੇ ਨਾਲ ਤਾਂ।
ਹਾਂ, ਬਹੁਤ ਕੀਤੀ ਆ, ਮੇਰੀ ਮਾਂ ਹੀ ਕਰ ਗਈ, ਹੋਰ ਕਿਸੇ ਤੋਂ ਕੀ ਲੈਣਾ ਵਾ।
ਹਾਂ, ਉਹਦੇ ਉਹ ਖੜਦ ਕੋਈ ਨਹੀਂ ਤਾਂ ਹੀ ਭੱਜੀ ਫਿਰਦੀ ਆ।
ਹਾਂ,
ਆਓ ਦੇਖ,
ਆ ਗਲਤੀ ਉਹ ਖਾ ਖਾ ਕੇ ਜਾਮਣਾ ਹੁਣ ਬਲੱਡ ਵਧੇ।
ਸਾਰੇ ਕਹਿੰਦੇ ਕਹਿੰਦੇ ਤੈਨੂੰ ਕਿਉਂ ਨੀ ਲੈ ਕੇ
ਆਓ ਬੱਲੇ, ਨਾਨਕੇ ਦਾ ਨੰਬਰ ਲਾ ਗਏ ਅੱਜ, ਨਾਨਕੇ ਦਾ ਨੰਬਰ ਲਾ ਗਏ ਅੱਜ ਪਹਿਲਾਂ ਹੀ। ਮਾਮਾ ਹੱਥ ਗੱਲ ਆ ਬੱਲੇ, ਮਾਮੀ ਨੱਕ ਲਗੋਈ ਜਾਂਦੀ, ਕੀ ਹੋ ਗਿਆ, ਮੁਸਕ ਆ ਗਿਆ? ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ।
ਵੀ ਪਹਿਲਾ ਨੰਬਰ ਲਾ ਗਿਆ ਅੱਜ ਸਭ ਤੋਂ।
ਬਹੁਤ ਹੀ ਬੁਰਾ
ਹਾਂ, ਅੱਜ ਤੁਸੀਂ ਟਾਈਮ ਨਾਲ।
ਜਾਮਣਾ ਦਾ ਨੂਨ ਭੁੱਖ ਚੱਕ ਜਾਮਣ।
ਚੱਕ ਜਾਵਾਂ ਚੱਕ ਜਾਵਾਂ
ਅਸੀਂ ਤਾਂ ਨਹਾਉਣਾ ਹਜੇ, ਸਹੀ ਗੱਲ ਆ।
ਨਾਲਾ
ਕਰਦੇ ਮੈਂ ਤੂੰ ਕਹਿੰਦੀ ਸੀ ਨਹਾਉਣੀ ਆ, ਰੋਟੀ ਆਈ ਆ ਕੋਈ? ਹਾਂ
ਹਾਂ, ਮੇਰੀ ਸਹੇਲੀ ਨੂੰ ਮਨਦੀਪ ਨੂੰ ਸੱਦ ਲੈਂਦੇ ਨੇ, ਫੱਟੇ ਚੱਕ ਦੇਣੇ ਸੀਗੇ ਰੋਟੀ ਦੇ।
ਉਦਣ ਬਣੀ ਆਈ ਇਹ, ਉਦਣ ਬਣੀ ਆਈ ਭਾਬੀ ਤਾਂ।
ਨਾ ਉਦਣ ਇਹਨੂੰ ਨਾ ਲੈ ਕੇ ਗਏ।
ਕਿਹਨੂੰ?
ਇਹਨੂੰ।
ਕਿੱਥੇ?
ਪਾਠ ਵੇਲੇ ਵੀ ਕਹਿੰਦੇ ਮੈਂ ਬੈਠੀ ਆ ਜਗਰਾਮੀ, ਆਪ ਕਹਿੰਦੇ ਛੇਤੀ ਆ ਜਾ ਪਾਠ ਕਰਨਾ।
ਜਗਰਾਮੀ ਸਾਨੂੰ ਹੁਣ ਕੀ ਪਤਾ ਜਗਰਾਮੀ ਹੈ। ਆ ਲੈ, ਹੁਣ ਤਾਂ ਚੁੱਪ ਹੀ ਹੋ ਗਈਆਂ ਲੈ ਸਾਰੀਆਂ ਹੀ।
ਇਹ ਕਹਿੰਦਾ ਅੱਜ ਭਰਜਾਈਆਂ ਨੂੰ ਉਹ ਕਰਦਾ
ਸੰਦੀਪ ਹੈ ਦਾਲ ਨੂੰ ਤੜਕਾ ਲਾਉਣਾ,
ਤੜਕਾ ਲਾਉਣਾ ਕਿਆ?
ਦਾਲ ਨੂੰ ਤੜਕਾ ਲਾਉਣਾ,
ਦਾਲ ਨੂੰ ਤੜਕਾ ਲਾਉਣਾ।
ਹਾਂ, ਆ ਗਏ ਆ ਗਏ ਤੇ ਚਲੋ ਇਹ ਬੇਲ ਲੈ ਆਈਏ ਸਮਾਨ।
ਨਾਮ ਦੇ ਮੇਰਾ ਮਨ ਤਨ ਸੀਤਲ ਹੋਏ। ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਜੇ ਸਤਿਗੁਰ ਨਦਰ ਕਰੇ। ਹਰ ਚਰਨ ਕਮਲ ਕੀ ਟੇਕ, ਸਤਿਗੁਰ ਜਿੱਥੇ ਤਿਸ ਕੈ ਬਲਰਾਮ ਜੀਉ। ਹਰ ਅੰਮ੍ਰਿਤ ਭਰੇ ਭੰਡਾਰ, ਸਭ ਕੁਛ ਹੈ ਕਰ ਤਿਸ ਕੈ ਬਲਰਾਮ ਜੀਉ। ਕਰ ਤਿਸ ਕੈ ਬਲਰਾਮ ਜੀਉ। ਬਾਬਲ ਮੇਰਾ ਵੱਡ ਸਮਰੱਥਾ, ਬਾਬਲ ਮੇਰਾ ਵੱਡ ਸਮਰੱਥਾ। ਕਰਨ ਕਰਨ ਪ੍ਰਭ ਆਕਾਰਾ, ਕਰਨ ਕਰਨ ਪ੍ਰਭ ਆਕਾਰਾ, ਕਰਨ ਕਰਨ ਪ੍ਰਭ ਆਕਾਰਾ।
ਨਾਨਕ ਤੇ ਮਖਿ ਊਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਊਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ। ਤੋ ਠਾਕੁਰ ਤੁਮ ਪਈ
ਤੁਰ ਤੁਮ ਪਏ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ।
ਆਸ ਤੁਮ
ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੁਖ ਘਨੇਰੇ। ਕੋਇ ਨ ਜਾਣੈ ਤੁਮਰਾ ਅੰਤ, ਉੱਚੇ ਤੇ ਹੋ ਉੱਚਾ ਭਗਵੰਤ। ਸਗਲ ਸਮਗਰੀ ਤੁਮਰੈ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨ।
ਤੁਧ
ਪਿਆ ਗਏ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ।
ਸਰਦਾਰ ਜਸਵੰਤ ਸਿੰਘ ਜੀ ਸੱਚੇ ਪਾਤਸ਼ਾਹ ਜੀਓ, ਮਾਤਾ ਅਮਰਜੀਤ ਕੌਰ ਸੱਚੇ ਪਾਤਸ਼ਾਹ, ਉਹਨਾਂ ਦੇ ਪਿਆਰੇ ਪੁੱਤਰ ਕਾਕਾ ਇੰਦਰਜੀਤ ਸਿੰਘ ਸੱਚੇ ਪਾਤਸ਼ਾਹ ਜੀ, ਉਹਨਾਂ ਦੀ ਸ਼ਾਦੀ ਨੂੰ ਮੁੱਖ ਰੱਖਦਿਆਂ ਹੋਇਆਂ ਗਰੀਬ ਨਵਾਜ਼ ਜੀਓ, ਕਈ ਰੋਜ਼ ਤੋਂ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਹਿਜ ਪਾਠ ਪ੍ਰਕਾਸ਼ ਕੀਤੇ ਗਏ ਸਨ। ਸੋ ਨਿਰਵਿਘਨਤਾ ਸਹਿਤ ਭੋਗ ਪਏ ਹਨ ਸੱਚੇ ਪਾਤਸ਼ਾਹ ਜੀ। ਪਾਠੀ ਸਿੰਘਾਂ ਤੋਂ ਪਾਠ ਦੀ ਸੇਵਾ ਨਿਭਾਉਂਦਿਆਂ, ਪਰਿਵਾਰ ਤੋਂ ਸੇਵਾ ਕਰਦਿਆਂ ਤੋਂ ਅਨੇਕਾਂ ਹੀ ਭੁੱਲਾਂ ਹੋ ਜਾਂਦੀਆਂ ਨੇ ਜੀ, ਸੱਚੇ ਪਾਤਸ਼ਾਹ ਬਖਸ਼ ਲੈਣਾ, ਅੱਗੇ ਤੋਂ ਸੁੱਧ ਸਪਸ਼ਟ ਸੇਵਾ ਦੀ ਦਾਤ ਬਖਸ਼ਣਾ। ਇਹ ਬਾਣੀ ਦੇ ਭਾਵ ਸਾਰੇ ਪਰਿਵਾਰ ਦੇ ਸੇਵਕਾਂ ਦੇ ਹਿਰਦਿਆਂ 'ਚ ਵਸਾਉਣੇ ਸੱਚੇ ਪਾਤਸ਼ਾਹ ਜੀਓ। ਪਰਿਵਾਰ ਵੱਲੋਂ ਆਪ ਜੀ ਨੂੰ ਸੋਹਣੇ ਪੋਸ਼ਾਕੇ ਪਹਿਨਾਏ ਗਏ ਹਨ, ਆਪ ਜੀ ਅੰਗੀਕਾਰ ਕਰੋ ਸੱਚੇ ਪਾਤਸ਼ਾਹ ਜੀਓ। ਪਰਿਵਾਰ ਵੱਲੋਂ ਆਪ ਜੀ ਦੀਆਂ ਬਖਸ਼ੀਆਂ ਹੋਈਆਂ ਦਾਤਾਂ ਦੇ ਵਿੱਚੋਂ ਗਰੀਬ ਨਵਾਜੋ ਕੜਾਹ ਪ੍ਰਸਾਦ ਦਾ ਥਾਲਾ ਸਜ ਕੇ ਹਾਜ਼ਰ ਹੈ, ਆਪ ਜੀ ਕੋ ਭੋਗ ਲੱਗੇ। ਗੁਰੂ ਕੇ ਲੰਗਰਾਂ ਦੇ ਵਿੱਚੋਂ ਪ੍ਰਸਾਦਾ ਤਿਆਰ ਹੈ, ਆਪ ਜੀ ਕੋ ਭੋਗ ਲੱਗੇ। ਅਨਕ ਪ੍ਰਕਾਰ ਭੋਜਨ ਬਹੁ ਕੀਏ, ਬਹੁ ਵਿੰਜਨ ਮਿਸ਼ਟਾਏ, ਕਰੀ ਪਾਕਸਾਲ ਸੋਚ ਪਵਿੱਤਰਾ, ਹੁਣ ਲਾਵੋ ਭੋਗ ਹਰ ਰਾਏ। ਆਪ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗਿਆਨ ਧਿਆਨ ਕਰਮ ਆਧਾਰਾ, ਸਾਰ ਨਾ ਲੀਜਾ ਤੇਰੀ।
ਚਲਾ ਜਾ ਈ
ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ।
ਵੱਡਾ ਸਤਿਗੁਰ ਨਾਨਕ
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪੰਜਵਾਂ। ਨਾਲ ਨਰਾਇਣ ਮੇਰੇ, ਜਮ ਦੂਤ ਨਾ ਆਵੇ ਨੇਰੇ। ਨਾਲ ਨਰਾਇਣ ਮੇਰੇ, ਜਮ ਦੂਤ ਨਾ ਆਵੇ ਨੇਰੇ। ਕੰਠ ਲਾਏ ਪ੍ਰਭ ਰਾਖੇ, ਸਤਿਗੁਰ ਕੀ ਸਚ ਸਾਖੇ। ਗੁਰ ਪੂਰੇ ਪੂਰੀ ਕੀਤੀ, ਦੁਸ਼ਮਨ ਮਾਰ ਬਿਡਾਰੇ ਸਗਲੇ। ਦਾਸ ਕੋ ਸੁਮਤ ਦਿੱਤੀ। ਰਹਾਉ। ਪ੍ਰਭ ਸਗਲੇ ਥਾਨ ਵਸਾਏ, ਸੁਖ ਸਾਂਦ ਫਿਰ ਆਏ। ਨਾਨਕ ਪ੍ਰਭ ਸਰਣ ਆਏ, ਜਿਨ ਸਗਲੇ ਰੋਗ ਮਿਟਾਏ। ਪ੍ਰਭ ਸਗਲੇ ਥਾਨ ਵਸਾਏ, ਸੁਖ ਸਾਂਦ ਫਿਰ ਆਏ। ਨਾਨਕ ਪ੍ਰਭ ਸਰਣ ਆਏ, ਜਿਨ ਸਗਲੇ ਰੋਗ ਮਿਟਾਏ।
ਟਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ।
ਖੁੱਲੇ ਗੱਫੇ ਚੱਲਣਗੇ ਬਾਬਾ ਜੀ ਅੱਜ।
ਹੈ ਆ ਮੇਰੇ ਵੀਰੋ ਕੌਣ ਹੈ? ਚਲੋ ਉੱਤੇ।
ਨੌ ਵਜੇ ਕਹਿ ਕੇ ਗਿਆਰਾਂ ਵਜੇ ਤੇ।
ਕਿਉਂ ਆ ਗਿਆ ਨਾ ਬੱਦਲ ਕਰਤਾ ਨਾ ਬਾਬੇ ਨੇ ਫਿਰ। ਹਾਂ, ਮੀਂਹ ਹਜੇ ਨਹੀਂ ਪਾਉਣਾ, ਹੋਰ ਤਰੀ ਵਾਲੀ ਸਬਜ਼ੀ ਖਾਵੇਂ, ਇੱਧਰ ਪਾਣੀ ਨਾਲ ਮਿਕਸ ਹੋਈ ਵੀ। ਮੀਂਹ ਰੋਕ ਕੇ ਪਵਾਉਂਦੇ ਆ, ਬਾਬਾ ਛੱਡ ਆਈਏ ਪਹਿਲਾਂ, ਗੁਰੂ ਸਾਹਿਬ ਛੱਡ ਆਈਏ। ਸੇਵਾਦਾਰ ਹਰ ਘੰਟੀ।
ਨਾ ਨਾ, ਇੱਕ ਹੀ ਇੱਕ ਹੀ ਵਾਧੂ, ਉਦੋਂ ਬਾਅਦ ਫਿਰ ਚੱਲੇ ਮੇਰੇ ਕੰਮ ਮਾਰਾਂਗੇ।
ਹਾਂ, ਇੱਕ ਹੀ ਬਹੁਤ। ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਨਾਮ ਵਾਹਿਗੁਰੂ ਸਤਨਾਮ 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 ਵਾਹਿਗੁਰੂ। ਸਤਨਾਮ ਸਤਨਾਮ ਵਾਹਿਗੁਰੂ, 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 ਸਤ।
ਚੱਲ ਚੱਲ ਚੱਲ।